ਬੇਬੇ ਕਿੱਧਰ? ਚਲੋ ਆਓ ਚੱਲੀਏ। ਆ ਜਾਓ, ਆ ਜਾਓ। ਕੋਈ ਦਵਾਈ ਦਵੂਈ ਤਾਂ ਨਹੀਂ ਚਾਹੀਦੀ ਕਿਸੇ ਨੂੰ? ਠੀਕ ਹੋ ਸਾਰੇ? ਸਭ ਤੋਂ ਵੱਡੀ ਦਿੱਕਤ ਚਾਰੇ ਦੀ ਹੈ ਨਾ, ਜਿਹੜਾ ਚਾਰਾ ਨਹੀਂ ਮਿਲਦਾ ਹੈ ਉਹਦੇ 'ਚ ਸਭ ਤੋਂ ਵੱਡੀ ਦਿੱਕਤ ਉਹਦੀ ਹੈ। ਹਲੇ ਵੀ ਵਹਾਵ ਹੈ, ਪਾਣੀ ਕਿੰਨਾ ਤੇਜ਼ ਆ ਰਿਹਾ ਉਧਰੋਂ। ਧਿਆਨ ਨਾਲ ਯਾਰ, ਖੱਡੇ ਤੋਂ ਧਿਆਨ ਨਾਲ ਦੇਖ ਕੇ।
ਲਾਈਨ ਦੇ ਸੈਂਟਰ 'ਚ।
ਹਾਂ, ਪੱਟੀ ਦੇ ਚੱਲੇ ਚੱਲੀ ਚਲੋ।
ਉਹ ਉਧਰ ਜ਼ਿਆਦਾ ਰੋਡ ਪੈ ਗਿਆ।
ਪਾਣੀ ਤੇਜ਼ ਬਹੁਤ ਹੈ ਉਧਰ, ਪਾਣੀ ਬਹੁਤ ਤੇਜ਼ ਜਾ ਰਿਹਾ ਹੈ।
ਬਿਜਲੀ ਵੀ ਇੱਧਰ ਕੱਟੀ ਹੋਈ ਹੈ।
ਹਾਂ, ਬਿਜਲੀ ਤਾਂ ਫਿਰ ਰਿਸਕ ਬਹੁਤ ਹੈ।
ਖੰਭੇ ਗਿਰੇ ਹੋਏ ਨੇ।
ਹਾਂ ਪ੍ਰਵੀਨ, ਉਧਰ ਪਾਣੀ ਕਿੰਨਾ ਤੇਜ਼ ਹੈ। ਇਹ ਤਾਂ ਜਿਵੇਂ ਨਦੀ ਚੱਲਦੀ ਹੁੰਦੀ ਹੈ, ਉਵੇਂ ਪਿੰਡ ਬਣਿਆ ਪਿਆ ਹੈ।
ਕਿਹੜਾ ਪਿੰਡ, ਕਿਹੜਾ ਜੀ?
ਉੱਥੇ ਹੀ ਵੰਡਦੇ ਆ, ਉਹਦੇ ਤਾਂ ਵੈਸੇ ਹੀ ਇੰਨੇ ਕੈਂਪ ਲੱਗੇ ਹੋਏ ਆ। ਪਾਣੀ ਕਿੰਨਾ ਤੇਜ਼ ਪਾਣੀ ਕਿੰਨਾ ਤੇਜ਼ ਜਾ ਰਿਹਾ।
ਬੁਰਾ ਹਾਲ ਹੀ ਹੈ ਜੀ, ਹਨਾ?
ਹਾਂ।
ਇਧਰੋਂ ਬਹੁਤ ਤੇਜ਼ ਆ ਰਿਹਾ।
ਹਾਂ, ਚੱਲ।
ਇਹ ਪੱਟੀ ਦੇ ਹਿਸਾਬ ਨਾਲ ਚੱਲੋ ਭਾਈ। ਪਿੱਛੇ ਕੋਮਲ ਸਾਈਡ ਦੇ ਪਿੱਛੇ ਟਰੱਕ।
ਨਾ, ਇੱਕ ਖਾਣਾ ਹੈ।
ਸਾਨੂੰ ਜੀ।
ਤੇ ਦਵਾਈਆਂ ਤੇ ਰਸਦ ਲੈ ਕੇ ਅਸੀਂ ਹੁਣੀ ਪਹੁੰਚੇ ਹਾਂ ਤੇ ਜੋ ਉਰੇ ਦਾ ਹਾਲ ਹੈ, ਮੇਰੇ ਹਿਸਾਬ ਨਾਲ ਐਮਐਲਏ ਨੂੰ, ਮੰਤਰੀ ਨੂੰ ਇੱਥੇ ਦੇ ਅਸਤੀਫਾ ਦੇ ਦੇਣਾ ਚਾਹੀਦਾ ਹੈ, ਆ ਕੇ ਲੋਕਾਂ ਦੇ ਵਿੱਚ ਬਹਿਣਾ ਚਾਹੀਦਾ ਹੈ, ਨਹੀਂ ਤਾਂ ਮੰਤਰੀ ਬਣਨ ਦੇ, ਅੱਗੇ ਤੋਂ ਇਲੈਕਸ਼ਨ ਲੜਨ ਦੇ ਲੋਕ ਲਾਇਕ ਨਹੀਂ ਹੈਗੇ।
ਜੇ ਮੰਨ ਲਓ ਸਰਕਾਰ ਨੂੰ ਨੰਬਰ ਦੇਣੇ ਹੁੰਦੇ, ਕਿੰਨੇ ਨੰਬਰ ਦਿਓਗੇ 100?
ਨੰਬਰ ਕਾਹਦਾ ਸਰਕਾਰ ਦਾ ਜੀ, ਬੁਰਾ ਹਾਲ ਹੈ। ਅਸੀਂ ਕੱਲ ਤੋਂ ਜਿਹੜਾ ਇਹਨਾਂ ਨੇ ਇੱਕ ਫਲੱਡ ਕੰਟਰੋਲ ਦਾ ਨੰਬਰ ਇੱਕ ਜਾਰੀ ਕੀਤਾ ਹੋਇਆ ਹੈ, ਮੈਂ ਆਪ ਨੰਬਰ ਚਲਾ ਰਹੇ ਹਾਂ, ਉਹ ਮਿਲਾ ਰਹੇ ਹਾਂ, ਉਹ ਤੇ ਕੋਈ ਫੋਨ ਨਹੀਂ ਚੱਕ ਰਿਹਾ ਹੈਗਾ। ਕਾਹਦੇ ਨੰਬਰ ਦਈਏ? ਲੋਕਾਂ ਦਾ ਹਾਲ ਨਹੀਂ ਇਹਨਾਂ ਨੂੰ ਦਿਖਦਾ, ਬੇਸ਼ਰਮਾਂ ਨੂੰ। ਬੇਸ਼ਰਮੀ ਤੇ ਉਤਰੇ ਹੋਏ ਨੇ ਬਿਲਕੁਲ।
ਤੁਸੀਂ ਬੜਾ ਮਾਣ ਸਤਿਕਾਰ ਕਰਕੇ ਪੰਜਾਬੀ ਲੋਕਾਂ ਦੀ ਮਦਦ ਕਰਨ ਲਈ ਇਹ ਦਵਾਈ ਤੇ ਲੈ ਕੇ ਆਏ ਜੇ। ਕੀ ਲੱਗਦਾ ਤੁਹਾਨੂੰ, ਕਿਹੋ ਜਿਹਾ ਰਿਸਪੌਂਸ ਅੱਗੋਂ ਮਿਲ ਰਿਹਾ, ਕਿ ਕੀ ਹਾਲਾਤ ਨੇ ਇੱਥੋਂ ਦੇ ਲੋਕਾਂ ਦੇ?
ਦੇਖੋ ਜੀ, ਜਿੰਨਾ ਕੁ ਅਸੀਂ ਲੈ ਕੇ ਆਏ ਹਾਂ, ਮੇਰੇ ਹਿਸਾਬ ਨਾਲ ਤਾਂ ਉਹ 5% ਲੋਕਾਂ ਨੂੰ ਵੀ ਨਹੀਂ ਮਿਲੂਗਾ। ਮੇਰੀ ਸਾਰੇ ਪੰਜਾਬੀ ਭਾਈਆਂ ਨੂੰ, ਭੈਣ ਭਰਾਵਾਂ ਨੂੰ, ਜਿਹੜੇ ਵੀ ਆਪਣੇ ਐਨਜੀਓ ਨੇ, ਸੁਸਾਇਟੀਆਂ ਨੇ, ਉਹਨਾਂ ਨੂੰ ਅਪੀਲ ਹੈ ਵੀ ਇਸ ਟਾਈਮ ਇੱਥੇ ਪਹੁੰਚਣ, ਜਿੰਨੀ ਮਦਦ ਕਰ ਸਕਦੇ ਆ ਉਨੀ ਲੋਕਾਂ ਦੀ ਮਦਦ ਕਰਨ। ਇੱਥੇ ਹਾਲਾਤ ਵਾਕਈ ਬਹੁਤ ਬੁਰੇ ਨੇ। ਮਿਹਰਬਾਨੀ ਜੀ।